ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਫੇਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ Desi Tadka ਦੇ ਵਿੱਚ। ਅੱਜ ਸਾਡੇ ਸਾਹਮਣੇ ਬਹੁਤ ਵੱਡੀ ਖਬਰ ਆ ਰਹੀ ਹੈ। ਜਿਵੇਂ ਕਿ ਅੱਜ ਕੱਲ੍ਹ ਆਪਾਂ Harman Cheema ਬਾਰੇ ਬਹੁਤ ਕੁਝ ਸੁਣ ਰਹੇ ਹਾਂ, ਪਰ ਹਰਮਨ ਚੀਮੇ ਨੂੰ ਬਣਾਇਆ ਕਿਸ ਨੇ, ਉਹ ਪਰਸਨ ਦਾ ਨਾਮ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਆ। ਉਸ ਮਸ਼ਹੂਰ ਲਿਖਾਰੀ ਦਾ ਨਾਮ ਹੈ Inder Pandori ਅਤੇ ਉਹਨਾਂ ਦੇ ਬਾਰੇ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਹ ਜਲਦ ਹੀ ਦਸੰਬਰ ਦੇ ਵਿੱਚ ਵਿਆਹ ਕਰਵਾ ਰਹੇ ਆ ਪੋਲੈਂਡ ਦੀ ਲੜਕੀ ਦੇ ਨਾਲ। ਅਤੇ ਉਹਨਾਂ ਨੇ ਆਪਦੇ ਟਵੀਟਰ 'ਤੇ ਵੀ ਕੁਝ ਇਨਫੋਰਮੇਸ਼ਨ ਲਿਖੀ ਆ ਵੀ "Get ready to December for ਬਰਾਤ", ਅਤੇ ਵੀ ਜਿਹੜੇ ਜਿਹੜੇ ਲੋਕਾਂ ਕੋਲ ਪਾਸਪੋਰਟ ਨਹੀਂ ਹੈਗੇ, ਉਹ ਪਾਸਪੋਰਟ ਬਣਾ ਲੈਣ ਵਿਆਹ 'ਤੇ ਜਾਣ ਲਈ। ਅਤੇ ਉਹਨਾਂ ਨੂੰ ਬਹੁਤ ਹੀ ਘੱਟ ਪਸੰਦ ਹੈ ਖਬਰਾਂ ਦੇ ਵਿੱਚ ਰਹਿਣਾ, ਅਤੇ ਉਹਨਾਂ ਨੇ ਆਪਣੀ ਟਵੀਟਰ 'ਤੇ ਸਪੈਸ਼ਲੀ ਆਪਣੀ ਗਰਲਫਰੈਂਡ ਲਈ ਮੈਸੇਜ ਛੱਡਿਆ ਆ। ਅਸੀਂ ਸਾਰੇ ਵਿਊਅਰਸ ਦੇ ਵੱਲੋਂ Inder Pandori ਨੂੰ ਬੈਸਟ ਵਿਸ਼ਿਜ਼ ਕਰਦੇ ਹਾਂ। ਹੋਪਫੁਲੀ ਉਹਨਾਂ ਦੀ ਮੈਰਿਡ ਲਾਈਫ ਬਹੁਤ ਸਕਸੈਸਫੁਲ ਹੋਵੇ ਅਤੇ ਉਹਨਾਂ ਦੀ ਲਾਈਫ ਵਿੱਚ ਖੁਸ਼ੀਆਂ ਲੈ ਕੇ ਆਵੇ। ਤੋ ਅੱਜ ਦੇ ਲਈ ਇੰਨਾ ਹੀ, ਹੋਰ ਵੀਡੀਓਜ਼ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।